ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਪੀਂਘਾਂ ਝੂਟਦੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ, ਨਣਦਾਂ ਤੇ ਭਰਜਾਈਆਂ ਪੀਂਘਾਂ ਝੂਟਦੀਆਂ। ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਸਭ ਨੇ ਰੌਣਕਾਂ ਲਾਈਆਂ, ਭਿੱਜ ਗਈ ਰੂਹ ਮਾਏ, ਸਾਉਣ ਘਟਾਂ ਚੜ੍ਹ ਆਈਆਂ, ਭਿੱਜ ਗਈ ਰੂਹ ਮਾਏ, ਸਾਉਣ ਘਟਾਂ ਚੜ੍ਹ ਆਈਆਂ, ਭਿੱਜ ਗਈ ਰੂਹ ਮਾਏ। ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਸਾਉਣ ਮਹੀਨਾ ਦਿਨ ਗਿੱਧਿਆਂ ਦੇ, ਕੁੜੀਆਂ ਨੂੰ ਚੜ੍ਹ ਗਈ ਲਾਲੀ, ਵੀਰਾ ਨਾ ਵੱਢ ਵੇ ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਵੱਢ ਵੇ ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਵੱਢ ਵੇ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਗਾਰਾ ਨੀ ਵਿੱਚ ਮੇਰਾ ਵੀਰ ਖੜ੍ਹਾ, ਗਲ ਸੋਨੇ ਦੀ ਮਾਲਾ ਨੀ ਵਿੱਚ ਮੇਰਾ ਵੀਰ ਖੜ੍ਹਾ, ਗਲ ਸੋਨੇ ਦੀ ਮਾਲਾ ਨੀ ਵਿੱਚ ਮੇਰਾ ਵੀਰ ਖੜ੍ਹਾ। ਨੀ ਇਹ ਆਰ ਬਰਸੇ, ਨੀ ਇਹ ਪਾਰ ਬਰਸੇ, ਆਇਆ ਸਾਉਣ ਦਾ ਮਹੀਨਾ ਮਾਰੋ ਮਾਰ ਬਰਸੇ, ਆਇਆ ਸਾਉਣ ਦਾ ਮਹੀਨਾ ਮਾਰੋ ਮਾਰ ਬਰਸੇ, ਆਇਆ ਸਾਉਣ ਦਾ ਮਹੀਨਾ ਮਾਰੋ ਮਾਰ ਬਰਸੇ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਹਵਾ ਫਰਾਟੇ ਮਾਰੇ, ਖੁੱਲ੍ਹ ਕੇ ਨੱਚ ਲਾ ਨੀ ਕੂੰਜ ਪਤਲੀਏ ਨਾਰੇ, ਖੁੱਲ੍ਹ ਕੇ ਨੱਚ ਲਾ ਨੀ ਕੂੰਜ ਪਤਲੀਏ ਨਾਰੇ, ਖੁੱਲ੍ਹ ਕੇ ਨੱਚ ਲਾ ਨੀ ਕੂੰਜ ਪਤਲੀਏ ਨਾਰੇ। ਅੰਬ ਕੋਲੇ ਪਿੱਪਲੀ, ਆਕਾਸ਼ ਕੋਲੇ ਤਾਰਾ, ਅੰਬ ਕੋਲੇ ਪਿੱਪਲੀ, ਆਕਾਸ਼ ਕੋਲੇ ਤਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ, ਲੱਗੀਆਂ ਤੀਆਂ ਵੇ ਦੇ ਜਾ ਪੀਂਘ ਦਾ ਹੁਲਾਰਾ। ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਗੋਡੇ ਗੋਡੇ ਘਾਹ ਵੇ ਮੈਂ ਘੱਲਾਂ ਸੁਨੇਹਾ, ਤੀਆਂ ਵੇਖਣ ਆ ਵੇ ਮੈਂ ਘੱਲਾਂ ਸੁਨੇਹਾ, ਤੀਆਂ ਵੇਖਣ ਆ ਵੇ ਮੈਂ ਘੱਲਾਂ ਸੁਨੇਹਾ, ਤੀਆਂ ਵੇਖਣ ਆ।
ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੀ ਜਾਣ ਨੂੰ, ਸਾਉਣ ਦਾ ਮਹੀਨਾ ਜੀ ਨਾ ਕਰੇ ਸਹੁਰੀ ਜਾਣ ਨੂੰ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲਿਜਾਣ ਨੂੰ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਭੋਰਾ ਚੱਜ ਨਾ ਗੱਭਰੂਆ, ਤੈਨੂੰ ਸਾਉਣ ਵਿੱਚ ਲੈਣ ਆ ਗਿਆ।